ਰਾਜਗੁਰਿੰਦਰ ਸਿੰਘ ਘੁਮਾਣ।
ਅੱਛਾ ਰਾਜਗੁਰਿੰਦਰ ਜੀ,
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਜਿਹੜਾ ਹੈ ਕਿ ਟਰੈਕਟਰ ਹਾਈਵੇ, ਜਿਹੜੇ ਵੱਡੇ ਹਾਈਵੇ ਦਿੱਲੀ ਨੂੰ ਜਾ ਰਹੇ ਨੇ, ਉਹਦੇ ਉੱਪਰ ਦਿੱਲੀ ਵੱਲ ਨੂੰ ਮੂੰਹ ਕਰਕੇ ਲੰਮੀਆਂ ਲਾਈਨਾਂ, ਟਰੈਕਟਰ ਦੀਆਂ ਲੰਮੀਆਂ ਕਤਾਰਾਂ, ਮੈਨੂੰ ਲੱਗਦਾ ਸਾਰਾ ਹਾਈਵੇ ਹੀ ਭਰ ਜਾਣਾ। ਤੁਸੀਂ ਦੇਖ ਲਓ, ਆ ਥੋੜੇ ਚਿਰ ਦੇ ਵਿੱਚ ਹੀ ਆ ਕਿੰਨੀ ਦੂਰ ਤੱਕ ਚਲਾ ਗਿਆ ਵਾ ਹਾਈਵੇ। ਤੇ ਇਹ ਇਸ ਕਰਕੇ ਆ ਕਿ ਆਪਾਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹਨਾਂ ਟਰੈਕਟਰਾਂ ਦੇ ਮਗਰ ਟਰਾਲੀਆਂ ਪੈ ਕੇ ਇਹਨਾਂ ਨੂੰ ਸੈਲਫ ਵੱਜ ਕੇ ਤੁਹਾਡੇ ਵੱਲ ਆਉਂਦਿਆਂ ਟਾਈਮ ਨਹੀਂ ਲੱਗਣਾ। ਮੋਦੀ ਸਾਹਿਬ ਨੂੰ ਇਹ ਕਹਿ ਰਹੇ ਆ ਕਿ ਤੁਸੀਂ ਇਹ ਜਿੱਦ ਛੱਡ ਦਿਓ ਕਿ ਅਸੀਂ ਉੱਥੇ ਬਾਰਡਰ ਬਣਾ ਕੇ ਆਪਣੇ ਲੋਕਾਂ ਨੂੰ ਆਪਣੇ ਪੰਜਾਬ 'ਚ ਨਹੀਂ ਘੁੰਮਣ ਦੇਣਾ। ਜਿਹੜਾ ਕੋਈ ਪੰਜਾਬ ਦੇ ਵਿੱਚ ਸਾਡੀ ਮਰਜ਼ੀ ਤੋਂ ਬਗੈਰ ਪੈਰ ਇੱਧਰ ਰੱਖੂਗਾ ਜਾਂ ਇੱਧਰ, ਉਹਨੂੰ ਗੋਲੀ ਮਾਰਾਂਗੇ। ਇਹ ਗੱਲ ਉਹ ਛੱਡ ਦੇਣ ਔਰ ਉਹਨਾਂ ਦੀਆਂ ਗੱਲਾਂ ਸੁਣਨ। ਗੱਲਾਂ ਮੰਨਣੀਆਂ ਤੇ ਅੱਗੇ ਦੀ ਗੱਲ ਆ, ਸੁਣਨ ਤੇ ਸਹੀ ਉਹਨਾਂ ਦੀ, ਕਿਉਂਕਿ ਉਹ ਸ਼ਾਂਤਮਈ ਤਰੀਕੇ ਨਾਲ ਜਾ ਰਹੇ ਨੇ। ਉਹਨਾਂ ਕੋਲ ਜੇ ਕੋਈ ਹਥਿਆਰ ਜਾਂ ਕੋਈ ਚੀਜ਼ ਹੈਗੀ ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਗਲਤ ਅਨਸਰ ਆ ਰਹੇ ਨੇ। ਜਦੋਂ ਉਹਨਾਂ ਕੋਲ ਕੁਝ ਵੀ ਨਹੀਂ ਹੈ, ਐਡੇ ਸ਼ਾਂਤਮਈ ਤਰੀਕੇ ਨਾਲ ਉਹ ਬੈਠੇ ਨੇ ਉੱਥੇ, ਉਹ ਜਾਪ ਕਰ ਰਹੇ ਨੇ, ਪਾਠ ਕਰ ਰਹੇ ਨੇ, ਫਿਰ ਉਹਨਾਂ ਤੇ ਗੋਲੀਆਂ ਕਿਉਂ ਚਲਾਈਆਂ ਜਾ ਰਹੀਆਂ ਨੇ? ਜੇ ਇਹ ਅੱਜ ਇੱਥੇ ਦਾ ਮਾਰਚ ਜਿਹੜਾ ਇਹ ਆਪਾਂ ਨੇ, ਇਹ ਜਿਹੜੇ ਵੱਡੇ ਲੀਡਰ ਨੇ ਬੀਜੇਪੀ ਦੇ ਅਸ਼ਵਨੀ ਸੇਖੜੀ ਜੀ, ਉਹਨਾਂ ਦੇ ਘਰ ਆਪਣਾ ਕਾਲਜ ਦੇ ਸਾਹਮਣੇ ਔਰ ਉਹਨਾਂ ਦੇ ਪੰਪ ਦੇ ਸਾਹਮਣੇ ਇਹ ਕਤਾਰ ਲਾਈ ਹੈ ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਜਿਹੜੇ ਕਿਸਾਨ ਇਹਨਾਂ ਦੇ ਪੰਪ ਤੋਂ ਤੇਲ ਪਾਉਂਦੇ ਨੇ, ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਦੇ ਨੇ, ਜੇ ਉਹਨਾਂ ਨੂੰ ਗੋਲੀਆਂ ਮਾਰਨ ਵਾਲਿਆਂ ਦੇ ਖਿਲਾਫ ਅਸੀਂ ਆਵਾਜ਼ ਨਹੀਂ ਚੁੱਕਾਂਗੇ ਤੇ ਫਿਰ ਅਸੀਂ ਖਤਮ ਹੋ ਜਾਂਗੇ। ਪੋਲੀਟੀਕਲੀ ਤੇ ਖਤਮ ਹੋਏ ਹੀ ਪਏ ਆ। ਪੋਲੀਟੀਕਲੀ ਤੇ ਹੁਣ ਜੋ ਮਰਜ਼ੀ ਕਰ ਲੈਣੇ, ਖਤਮ ਹੈ। ਆਰਥਿਕ ਤੌਰ ਤੇ ਵੀ ਖਤਮ ਹੋ ਜਾਣਗੇ ਔਰ ਦੇਸ਼ 'ਚ ਰਹਿਣ ਜੋਗੇ ਵੀ ਨਹੀਂ ਰਹਿਣਗੇ, ਇਹਨਾਂ ਨੂੰ ਦੇਸ਼ 'ਚੋਂ ਬਾਹਰ ਭੱਜਣਾ ਪਏਗਾ। ਬਿਲਕੁਲ, ਉਹ ਲੜਕੇ ਦੀ ਮੈਂ ਵੀ ਦੇਖੀ ਵੀਡੀਓ, ਉਹਨੂੰ ਕਹਿੰਦੇ ਇੰਨਾ ਕੁ ਕੁੱਟਿਆ, ਉਹ ਕਹਿੰਦਾ 30-35 ਬੰਦਿਆਂ ਨੇ ਮੈਨੂੰ ਕੁੱਟਿਆ। ਉਹਨੇ ਦੱਸਿਆ ਹੁਣ ਲੀਡਰਾਂ ਨੂੰ ਕਿ 30-35 ਬੰਦਿਆਂ ਨੇ ਕੁੱਟਿਆ, ਪਤਾ ਨਹੀਂ ਕਿੰਨੇ ਕੁ ਡੰਡੇ ਉਹਦੇ ਤੇ ਤੋੜ ਛੱਡੇ, ਸਿਰ ਲੱਤ ਉਹਦੀ ਪੂਰੀ ਟੁੱਟੀ, ਮਤਲਬ ਥੋੜਾ ਚਿਰ ਤੇ ਉਹ ਬੋਲਿਆ ਹੀ ਨਹੀਂ। ਔਰ ਇਹ ਹਾਲਾਤ ਜੋ ਦੱਸ ਰਿਹਾ ਵਾ, ਜਦੋਂ ਆਪਾਂ ਉਹ ਹਾਲਾਤ ਸੁਣਦੇ ਆ ਤੇ ਇਹ ਹਾਲਾਤ ਤੇ ਆਪਾਂ ਮੇਰੇ ਖਿਆਲ ਨਾਲ ਕਿਸੇ ਕਿਤਾਬ 'ਚ ਹਿਟਲਰ ਦੇ ਵੇਲੇ ਵੀ ਨਹੀਂ ਅਸੀਂ ਪੜ੍ਹੇ ਵੀ ਇਦਾਂ ਦੇ ਹਾਲਾਤ ਉੱਥੇ ਪੈਦਾ ਹੋਏ ਕਿ ਉਹ ਆਪਣੇ ਲੋਕਾਂ ਨੂੰ ਇੰਨਾ ਕੁੱਟੀ ਗਏ, ਹਰ ਇੱਕ ਨੂੰ ਕੁੱਟੀ ਗਏ। ਇਹ ਤੇ ਬਹੁਤ ਹੀ ਮਾੜੇ ਹਾਲਾਤ ਪੈਦਾ ਹੋ ਗਏ ਨੇ। ਇਹਨਾਂ ਨੂੰ ਕਿਸਾਨ ਇਹ ਹਾਲਾਤ ਰਹਿਣ ਨਹੀਂ ਦੇਗਾ। ਇਹ ਹਾਲਾਤ ਕਿਸਾਨ ਬਦਲ ਕੇ ਰਹੇਗਾ। ਕਿਸਾਨ, ਮਜ਼ਦੂਰ ਔਰ ਮੁਲਾਜ਼ਮ ਵੀ ਨਾਲ ਨੇ, ਕਿਉਂਕਿ ਜਦੋਂ ਆਪਾਂ ਬੰਦ ਕੀਤਾ ਸੀ, ਭਾਰਤ ਬੰਦ ਕੀਤਾ ਸੀ, ਲੋਕਾਂ ਨੇ ਆਪਣੇ ਆਪ ਸਮਰਥਨ ਦਿੱਤਾ, ਵਕੀਲਾਂ ਨੇ, ਸਕੂਲਾਂ ਵਾਲਿਆਂ ਨੇ ਲਿਖ ਲਿਖ ਕੇ ਭੇਜਿਆ ਸਾਨੂੰ, ਕਿਸਾਨ ਏਕਤਾ ਜਿੰਦਾਬਾਦ, ਵਕੀਲਾਂ ਨਾਰੇ ਮਾਰੇ। ਉਹ ਤਾਂ ਮੈਂ ਦੇਖਿਆ ਉਦੋਂ ਤੇ ਕਾਂਗਰਸ ਇੱਕ ਰੈਲੀ ਕਰ ਰਹੀ ਸੀ, ਉਹ ਵੀ ਨਾਰੇ ਲਾ ਰਹੇ ਸੀ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਔਰ ਇਹ ਨਾਰਾ ਮੋਦੀ ਨੂੰ ਵੀ ਲਾਉਣਾ ਪਏਗਾ, ਇਹ ਅਸੀਂ ਉਹਦੇ ਮੂੰਹ ਚੋਂ ਲਵਾ ਕੇ ਛੱਡਾਂਗੇ। ਹਾਂ, ਇਹ ਜ਼ਰੂਰ ਆ ਕਿ ਇਹ ਨਾਰਾ ਲਾ ਕੇ ਉਹਨੇ ਭੱਜਣਾ ਕਿ ਇੱਥੇ ਰਹਿਣਾ, ਉਹ ਵਿਚਾਰ ਕਰ ਲੇ।
ਮੇਰਾ ਨਾਮ ਗੁਰਮੀਤ ਸਿੰਘ ਢਡਿਆਲਾ। ਕਿ ਹਰ ਚੀਜ਼ ਦਾ ਕੋਈ ਜਦੋਂ ਚੈਲੰਜ ਹੁੰਦਾ, ਜਿੱਦਾਂ ਸਰਕਾਰ ਨੇ ਚੈਲੰਜ ਕੀਤਾ ਸੀ ਵੀ ਕੋਈ ਟਰੈਕਟਰ ਆਪਾਂ ਜਿਹੜਾ ਰੋਡ ਤੇ ਨਹੀਂ ਚੜ੍ਹਨ ਦਿਆਂਗੇ, ਉਹ ਅਸੀਂ ਉਹਨਾਂ ਦਾ ਚੈਲੰਜ ਕਬੂਲ ਕੀਤਾ। ਉਹ ਟਰੈਕਟਰ ਆਪਾਂ ਮੇਨ ਰੋਡ ਤੇ ਲੈ ਕੇ ਲਿਆਂਦੇ ਅੱਜ। ਤੇ ਜਿਹੜਾ ਪ੍ਰਭਾਵ ਦੀ ਗੱਲ ਆ, ਸਾਡਾ ਤੇ ਸ਼ੁਰੂ ਤੋਂ ਲੈ ਕੇ ਜੋ ਆਪਾਂ ਦਿੱਲੀ ਦਾ ਮੋਰਚਾ ਜਿੱਤ ਕੇ ਆਏ ਆ, ਉਦੋਂ ਤੋਂ ਲੈ ਕੇ ਕੋਈ ਨਾ ਕੋਈ ਪ੍ਰੋਗਰਾਮ ਸਾਡਾ ਚੱਲਦਾ ਰਹਿੰਦਾ, ਕਦੀ ਪੁਤਲੇ ਫੂਕਣ ਦਾ, ਕਦੀ ਮੰਗ ਪੱਤਰ ਦੇਣ ਦਾ।
ਵੇਖਣ ਨੂੰ ਭਾਵੇਂ ਨਹੀਂ ਲੱਗਦਾ، ਪਰ ਦਬਾਅ اوہناں تے ਪੂਰਾ ਬਣਿਆ ਰਹਿੰਦਾ ਵਾ ਸਰਕਾਰ ਦੇ ਉੱਤੇ۔ ਤਾਂ ਹੀ ਤੇ ਉਹ ਜਦੋਂ ਆਪਾਂ ਕੋਈ ਕਾਲ ਦਿੰਦੇ ਆ ਦਿੱਲੀ ਜਾਣ ਦੀ ਜਾਂ ਕਿਤੇ ਵੀ، ਤੇ ਉਹ ਉਸੇ ਵੇਲੇ ਬੈਰੀਕੇਡਿੰਗ ਸ਼ੁਰੂ ਕਰ ਦਿੰਦੇ ਨੇ۔ ਜੇ ਦਬਾਅ ਹੈਗਾ ਹੀ ਆ ਤਾਂ ਬੈਰੀਕੇਡਿੰਗ ਕਰਦੇ ਨੇ۔ ਬਾਕੀ ਸਾਡੇ ਨਾਲ ਜਦੋਂ ਹਰ ਵਰਗ ਤੁਰ ਪੈਂਦਾ ਆ، ਫਿਰ ਇਹਨਾਂ ਨੂੰ ਆਪਣੀ ਕੁਰਸੀ ਹਿਲਦੀ ਦਿਖਦੀ ਆ۔ ਇਹ ਜਿੰਨੀਆਂ ਵੀ ਸਰਕਾਰਾਂ ਨੇ، ਸਮਝ ਲਓ ਕਿ ਜ਼ਾਲਮ ਸਰਕਾਰਾਂ ਹੀ ਕਹਿ ਸਕਦੇ ਆ ਇਹਨਾਂ ਨੂੰ۔ ਇਹ ਕਾਰਪੋਰੇਟਾਂ ਦੀਆਂ ਸਰਕਾਰਾਂ ਨੇ، ਜੋ ਕਾਰਪੋਰੇਟਾਂ ਦੀਆਂ ਪਾਲਿਸੀਆਂ ਚੱਲਦੀਆਂ ਨੇ، ਉਸੇ ਹਿਸਾਬ ਨਾਲ ਇਹ ਚੱਲਦੇ ਨੇ۔ ਜਿਸ ਤਰ੍ਹਾਂ ਵੀ ਕਾਰਪੋਰੇਟ ਕਹਿੰਦੇ ਨੇ ਵੀ ਆਪਾਂ ਕਿਹੜੇ ਦੇਸ਼ ਕਿਹੜੀ ਸਰਕਾਰ ਬਣਾਉਣੀ، ਉਹ ਬਣਾ ਲੈਂਦੇ ਨੇ۔ ਇਹ ਤੇ ਇੱਕ ਕਠਪੁਤਲੀਆਂ ਨੇ۔ ਸਾਨੂੰ ਗੁੱਸਾ ਵੀ ਨਹੀਂ ਇਹਨਾਂ ਤੇ ਬਹੁਤਾ ਕਰਨਾ ਚਾਹੀਦਾ۔ ਇਹਨਾਂ ਦੇ ਪੱਲੇ ਆਪ ਕੁਛ ਨਹੀਂ ਹੈਗਾ۔ ਜਿੱਦਾਂ ਹੁਣ ਅੱਜ ਅਬੂ ਧਾਬੀ 'ਚ ਵੇਖੋ ਜੀ، ਮੀਟਿੰਗ ਵਾ ਇਹਨਾਂ ਦੀ ਚੱਲ ਰਹੀ WTO ਦੀ، ਤੇ ਇਹ ਅੱਜ ਉਹਦੇ ਵਿਰੋਧ ਵਿੱਚ ਵੀ ਅਸੀਂ ਹੁਣ ਉਹਨਾਂ ਦਾ WTO ਦਾ ਪੁਤਲਾ ਵੀ ਫੂਕਾਂਗੇ، ਤੇ ਉਸੇ ਸਬੰਧ ਦੇ ਵਿੱਚ ਆਪਾਂ ਅੱਜ ਟਰੈਕਟਰ ਪਰੇਡ ਵੀ ਸਾਡੀ ਹੈ۔ ਇਹ ਸਾਡਾ ਪ੍ਰੋਗਰਾਮ ਜਿਹੜਾ ਵਾ ਤਕਰੀਬਨ ਤਕਰੀਬਨ 4 ਵਜੇ ਤੱਕ ਚੱਲੇਗਾ۔ ਹੁਣ ਸਾਡਾ ਇਹ ਪੁਤਲਾ ਫੂਕਣ ਦਾ ਟਾਈਮ ਜਿਹੜਾ ਹੋ ਗਿਆ، ਉਧਰੋਂ ਉਹਨਾਂ ਦੀ ਮੀਟਿੰਗ ਚਾਲੂ ਹੋਏਗੀ، ਉਧਰੋਂ ਆਪਾਂ ਉਹਨਾਂ ਦਾ ਪੁਤਲਾ ਫੂਕਾਂਗੇ ਤੇ ਭਾਰਤ ਜਿਹੜਾ ਆ ਇਹ WTO ਤੋਂ ਬਾਹਰ ਆਵੇ۔ ਬਾਹਰ ਆਊਗਾ ਤਾਂ ਹੀ ਬਾਹਰਲੀਆਂ ਦੇਸ਼ਾਂ ਦੇ ਨਾਲ ਆਪਣੀ ਫਸਲ ਦਾ ਜਿਹੜਾ ਵਾ ਉਹ ਕੰਪੈਰੀਜ਼ਨ ਕਰਕੇ ਤਾਂ ਆਪਾਂ ਬਾਜ਼ਾਰ ਦੇ ਵਿੱਚ ਸਹੀ ਤਰੀਕੇ ਨਾਲ ਵੇਚ ਸਕਾਂਗੇ، ਤਾਂ ਹੀ MSP ਲੈ ਸਕਾਂਗੇ۔ ਜੇ ਉਹਨਾਂ ਨੂੰ ਤੇ ਸਬਸਿਡੀਆਂ ਬਹੁਤ ਮਿਲਦੀਆਂ ਨੇ ਤੇ ਸਾਨੂੰ ਸਬਸਿਡੀ ਨਾ ਮਾਤਰ ਹੀ ਮਿਲਦੀ ਆ، ਜਿੰਨੀ ਕੁ ਮਿਲਦੀ ਆ। WTO ਉਹ ਵੀ ਕਹਿੰਦਾ ਕਿ ਇਹ ਵੀ ਬੰਦ ਕਰੋ। ਜਦੋਂ WTO ਦੇ ਕਹਿਣ ਤੇ ਇਹ ਵੀ ਬੰਦ ਹੁੰਦੀਆਂ ਨੇ ਤੇ ਫੇਰ ਵੇਖ ਲਓ ਕਿ ਪੰਜਾਬ ਜਿਹੜਾ ਅੱਗੇ ਹੀ ਅੱਧਾ ਪਚੱਧਾ ਉਜੜਿਆ ਪਿਆ، ਉਹ ਰਹਿੰਦਾ ਖੁੰਹਦਾ ਵੀ ਉਜੜ ਜਾਊਗਾ।